S K M ਦੀ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਬੈਠਕ ਹੋਈ ਹੈ। Joginder Ugrahan ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਉਗਰਾਹਾਂ ਸਾਹਿਬ, ਜਿਸ ਢੰਗ ਦੇ ਨਾਲ ਅੱਜ ਇੱਕ ਵੱਡੀ ਬੈਠਕ ਹੋਈ ਹੈ, ਰਣਨੀਤੀ ਉਲੀਕ ਦਿੱਤੀ ਗਈ ਹੈ, ਲੇਕਿਨ ਦੂਜੇ ਪਾਸੇ ਸਵਾਲ ਹੈ ਕਿ ਜਿਹੜੇ ਹਰਿਆਣਾ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਨੇ, ਉਹਨਾਂ ਦੀ ਹਮਾਇਤ ਕਰਨ ਲਈ, ਉਹਨਾਂ ਦੀ ਸਪੋਰਟ ਦੇ ਵਿੱਚ ਕੌਣ ਉਤਰੂਗਾ?
ਅਸੀਂ ਤਾਂ ਸਾਥੀ ਉਦੋਂ ਦੇ ਸਪੋਰਟ 'ਚ ਉਹਨਾਂ ਦੀ 'ਚ ਜਿੱਦਾਂ ਦੇ ਉਹਨਾਂ ਨੇ ਸੰਘਰਸ਼ ਕੀਤਾ। ਉਹ ਗਏ ਨੇ ਤੇਰਾਂ ਤਰੀਕ ਨੂੰ, ਬਾਰਾਂ ਤਰੀਕ ਦੀ ਸਾਡੀ ਵੀਡੀਓ ਕਲਿੱਪ ਦੇਖ ਲਓ।
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਜਦੋਂ ਇਹਨਾਂ ਨੇ ਰੋਕਾਂ ਲਾਈਆਂ ਨੇ, ਅਸੀਂ ਉਸੇ ਵੇਲੇ ਸਟੇਟਮੈਂਟ ਦੇ ਦਿੱਤੀ, ਕਲਿੱਪ ਪਾਤੀ, ਵੀਡੀਓ ਪਾਤੀ ਵੀ ਸਰਕਾਰ ਖਬਰਦਾਰ ਰਹੇ, ਆਹ ਰੋਕਾਂ ਨਾ ਲਾਵੇ, ਇਹਨਾਂ ਦਾ ਜਮਹੂਰੀ ਹੱਕ ਹੈ, ਲੋਕਤੰਤਰ ਦਾ ਘਾਣ ਕਰਦੇ ਹੋ, ਜਮਹੂਰੀਅਤ ਨੂੰ ਕਤਲ ਕਰਦੇ। ਅਸੀਂ ਤਾਂ ਉਸੇ ਉਸੇ ਦਿਨ ਦੀ ਮੈਦਾਨ 'ਚ।
ਲੇਕਿਨ ਕੱਲ ਜੋ ਕੁਝ ਵੀ ਹੋਇਆ ਖਨੌਰੀ ਬਾਰਡਰ ਤੇ, ਤੁਸੀਂ ਆਪ ਤਸਵੀਰਾਂ ਵੇਖੀਆਂ ਨੇ, ਪੁਲਿਸ ਜਿਹੜੀ ਹੈ ਪੰਜਾਬ ਦੀ ਹੱਦ ਦੇ ਵਿੱਚ ਆਂਦੀ ਹੈ, Shambhu Border ਦੇ ਉੱਪਰ ਡਰੋਨ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਅ, ਅਥਰੂ ਗੈਸ ਦੇ ਗੋਲੇ ਸੁੱਟਦੇ ਨੇ, ਗੋਲੀਆਂ ਤੱਕ ਚਲਾਈਆਂ ਗਈਆਂ ਨੇ। ਤੁਸੀਂ ਪੈਰਲਲ ਪ੍ਰੋਗਰਾਮ ਚਲਾ ਰਹੇ ਹੋ, ਤੁਸੀਂ ਅੱਡ ਅੱਡ ਥਾਂ ਤੇ ਧਰਨੇ ਦੇ ਰਹੇ ਹੋ, ਜੇਕਰ ਇੱਕੋ ਜਗ੍ਹਾ ਇਕੱਠਾ ਧਰਨਾ ਹੋਏ ਤੇ ਮਜ਼ਬੂਤੀ ਜ਼ਿਆਦਾ ਨਹੀਂ ਰਹੇਗੀ?
ਇੱਕੋ ਜਗ੍ਹਾ ਧਰਨਾ ਜੇ ਹੋਵੇ ਫਿਰ ਗੋਲੀ ਚੱਲਣੋਂ ਹਟ ਜਾਂਦੀ ਹੈ। ਜੇ ਭਲਾ ਅਸੀਂ ਸਾਰੇ ਇਕੱਠੇ ਹੁੰਦੇ, ਜੇ ਉਹਨਾਂ ਦਾ ਇਹ ਇਰਾਦਾ ਸੀ ਅਸੀਂ ਗੋਲੀਆਂ ਚਲਾਉਣੀਆਂ ਨੇ, ਫਿਰ ਇਹ ਗੋਲੀ ਬੰਦੇ ਨੂੰ ਮਾਰਨੋਂ ਹਟ ਜਾਂਦੀ। ਇਹ ਇਹ ਇਸ ਇਹ ਗੱਲ ਜਿਹੜਾ ਜਵਾ- ਸਵਾਲ ਹੈ ਤੁਹਾਡਾ, ਇਹ ਸਵਾਲ ਤੁਸੀਂ ਕਰ ਸਕਦੇ ਹੋ ਵੀ ਤੁਸੀਂ ਉਹ ਗੋਲੀ ਚੱਲਣ ਦਾ ਵਿਰੋਧ ਕਿਵੇਂ ਕੀਤਾ, ਉਹ ਜ਼ਬਰ ਦਾ ਤੁਸੀਂ ਵਿਰੋਧ ਕੀਤਾ, ਤੁਹਾਡਾ ਸਵਾਲ ਇਸ ਤਰ੍ਹਾਂ ਦਾ ਬਣਦਾ। ਇਹ ਇਹ ਐ ਨਹੀਂ ਵੀ ਉੱਥੇ ਜਦੋਂ ਸਰਕਾਰ ਜਦੋਂ ਆਉਂਦੀ ਹੈ ਨਾ ਕਿਤੇ ਅਟੈਕ ਤੇ ਆਉਂਦੀ ਹੈ, ਉਹ ਐ ਨਹੀਂ ਦੇਖਦੀ ਵੀ ਗਿਣਤੀ ਘੱਟ ਹੈ ਕਿ ਵੱਧ ਹੈ, ਗਿਣਤੀ ਦਾ ਕੋਈ ਮਤਲਬ ਘੱਟ ਨਹੀਂ। ਜਦੋਂ ਉਹਨਾਂ ਨੇ ਜ਼ਬਰ ਕੀਤਾ, ਫਰਜ਼ ਕਰ ਲਓ ਕੋਈ ਬੰਦੇ ਵਧੀ- ਉਹਨਾਂ ਨੇ ਉਹ ਕਹਿੰਦੇ ਨੇ ਵੀ ਮੁੰਡੇ ਵਧੀਕੀ ਕਰਦੇ ਸੀ, ਫਿਰ ਟਰੈਕਟਰਾਂ ਨੇ ਕਾਹਦੀ ਵਧੀਕੀ ਕਰਤੀ ਸੀ, ਗੱਡੀਆਂ ਨੇ ਕਾਹਦਾ ਵਧੀਕੀ ਕਰਤੀ ਸੀ, ਉਹ ਵੀ ਤਾਂ ਤੋੜੀਆਂ ਨੇ ਨਾ। ਜੇ ਉਹਨਾਂ ਧੱਕਾ ਕਰਨਾ, ਜਦੋਂ ਸਰਕਾਰ ਨੇ ਧੱਕਾ ਕਰਨਾ, ਫਿਰ ਉਹ ਬੰਦੇ ਨਹੀਂ ਗਿਣਦੇ ਵੀ ਕਿੰਨੇ ਮਾਰਤੇ, ਉਹ ਤਾਂ ਬੰਦੇ ਮਾਰਦੇ ਆ।
ਲੇਕਿਨ ਡੱਲੇਵਾਲ ਸਾਹਿਬ ਕਹਿੰਦੇ ਨਜ਼ਰ ਆਏ ਕਿ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਨੂੰ ਕਹਿਣਾ ਚਾਹੁੰਦਾ, ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੋ, ਇਸ ਨੂੰ ਮਜ਼ਬੂਤ ਕਰੋ, ਕਿਉਂਕਿ ਤਸ਼ੱਦਦ ਜਿਹੜੀ ਹੈ ਬਾਰਡਰਾਂ ਦੇ ਉੱਪਰ ਪੁਲਿਸ ਬਰਸਾਉਂਦੀ ਨਜ਼ਰ ਆ।
ਤੁਸੀਂ ਇਹਨੂੰ ਕੀ ਦੇਖ ਰਹੇ ਹੋ? ਆ ਜਿਹੜੀ ਅੱਜ ਦੀ ਮੀਟਿੰਗ ਹੈ, ਤੁਸੀਂ ਕੀ ਦੇਖ ਰਹੇ ਹੋ? ਡੱਲੇਵਾਲ ਕਹੇ ਨਾ ਕਹੇ, ਸਾਨੂੰ ਕੋਈ ਕਹੇ ਨਾ ਕਹੇ, ਐਡੀ ਵੱਡੀ ਘਟਨਾ ਕ- ਵਾਪਰੀ ਹੋਈ ਹੈ, ਫਿਰ ਸਾਰੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਤਾਂ ਆਲਰੇਡੀ ਐਕਟਿਵ ਨੇ। ਡੱਲੇਵਾਲ ਨੇ ਜੇ ਕਹਿ ਨਾ ਵੀ ਕਹਿੰਦਾ, ਇਹ ਤਾਂ ਤਾਂ ਵੀ ਕਰਦੀਆਂ ਆ, ਫਿਰ ਵੀ ਕਰ ਰਹੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਹਜੇ ਵੀ ਉਹ ਟੀਜ਼ ਹੈਗੀ ਹੈ ਪੋਲੀਟੀਕਲ ਔਰ ਨਾਨ ਪੋਲੀਟੀਕਲ ਵਾਲੀ, ਔਰ ਉਸ ਦੇ ਵਿੱਚ ਕਿਸਾਨ ਪਿਸਦਾ ਨਜ਼ਰ ਆ ਰਿਹਾ?
ਦੇਖਿਓ ਸਾਥੀਓ, ਈਗੋ ਆਪਾਂ ਨੂੰ ਸਾਰਿਆਂ ਨੂੰ ਛੱਡਣੀ ਚਾਹੀਦੀ ਹੈ। ਸਾਡੇ 'ਚ ਵੀ ਹੈਗੀ ਹੈ, ਤੁਹਾਡੇ 'ਚ ਵੀ ਹੋਈ ਈਗੋ, ਆਪਦੀ ਥਾਂ ਤੇ ਆਪਾਂ ਈਗੋ ਨੂੰ ਨਹੀਂ ਛੱਡਦੇ।
ਇਸ ਕਰਕੇ ਸਾਡੀ ਤਾਂ ਇਹ ਬੇਨਤੀ ਹੈ ਭਰਾਵੋ, ਜੇ ਬਚਣਾ ਤਾਂ EGO ਛੱਡ ਦਿਓ।
ਲੇਕਿਨ ਉਗਰਾਹਾਂ ਸਾਹਿਬ, ਤੁਸੀਂ ਤੁਸੀਂ ਨਸੀਹਤ ਤੇ ਦਿੱਤੀ ਕਿ EGO ਛੱਡ ਦਿਓ, ਲੇਕਿਨ ਨੌਜਵਾਨ ਕਿੱਥੇ ਜਾਏ?
ਮੈਂ ਤੁਹਾਨੂੰ ਵੀ ਕਹਿੰਦਾ ਵੀ ਤੁਸੀਂ ਵੀ ਛੱਡ ਦਿਓ।
ਅੱਜ ਜਿਹੜਾ ਬਾਰਡਰਾਂ ਦੇ ਉੱਪਰ ਬੈਠਾ, ਕੱਲ ਜਿਹੜਾ ਉਹ ਬਾਈ ਸਾਲ ਦਾ ਨੌਜਵਾਨ ਜਿਸ ਦੇ ਗੋਲੀ ਲੱਗੀ ਹੈ, ਉਹ ਤੇ ਕਿਸਾਨ ਧਰਨੇ ਦਾ ਹਿੱਸਾ ਬਣਨ ਆਇਆ ਸੀ, ਉਹ ਕਿਸੇ ਜਥੇਬੰਦੀ ਦਾ ਹਿੱਸਾ ਤੇ ਨਹੀਂ ਸੀ ਨਾ। ਉਸ ਨੂੰ ਗੋਲੀ ਵੀ ਲੱਗੀ ਹੈ, ਬਤੌਰ ਕਿਸਾਨ ਹੋਣ ਦੇ ਨਾਤੇ ਲੱਗੀ ਹੈ। ਤੇ ਇਸ ਦੇ ਵਿੱਚ EGO ਚਾਹੇ ਤੁਹਾਡੀ ਹੋਏ ਚਾਹੇ ਉਹਨਾਂ ਦੀ ਹੋਏ, ਪਿਸ ਤੇ ਆਪਸ ਦੇ ਵਿੱਚ ਜਿਹੜੇ ਛੋਟੇ ਕਿਸਾਨ ਹੀ ਰਹੇ ਆ ਨਾ।
ਤੁਸੀਂ ਮੇਰੀ ਇੱਕ ਉਹ ਉਹ ਤੁਹਾਨੂੰ ਮੈਂ ਇੱਕ ਸਵਾਲ ਕਰਦਾ, ਮੈਂ ਪਹਿਲਾਂ ਵੀ ਤੁਹਾਨੂੰ ਜਵਾਬ ਸਵਾਲ ਦਾ ਜਵਾਬ ਦੇ ਕੇ ਗਿਆ। ਇੱਥੇ ਅਸੀਂ ਹੁੰਦੇ ਕਿ ਨਾ ਹੁੰਦੇ ਇਸ ਗੱਲ ਦਾ ਸਵਾਲ ਨਹੀਂ, ਅਸੀਂ ਇਕੱਠੇ ਹੁੰਦੇ ਕਿ ਨਾ ਹੁੰਦੇ ਇਸ ਗੱਲ ਦਾ ਸਵਾਲ ਨਹੀਂ। ਹਿੰਦੁਸਤਾਨ ਦੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੁੰਦੀਆਂ। ਜੇ ਸਰਕਾਰ ਜ਼ਬਰ 'ਤੇ ਆਉਂਦੀ ਹੈ ਨਾ, ਉਹ ਫਿਰ ਇਹ ਨਹੀਂ ਦੇਖਦੀ ਵੀ ਇਹ ਵੱਧ ਨੇ ਕਿ ਘੱਟ ਨੇ, ਕਿਉਂਕਿ ਸਾਡੀ ਅਸਲ 'ਚ ਹਰੇਕ ਬੰਦਾ ਐਨਾਲਿਸਿਸ ਬਣਾਉਂਦਾ ਆਪਦਾ। ਆ ਸਾਡਾ ਐਨਾਲਿਸਿਸ ਹੈ ਸਾਡਾ ਆਪਣਾ, ਸਾਡੀ ਆਪਣੀ ਜਥੇਬੰਦੀ ਦਾ ਵੀ ਸਾਡੀ ਸਰਕਾਰ ਨਾਲ ਜੇ ਬੇਮਿੱਚੀ ਟੱਕਰ ਹੈ। ਸਾਨੂੰ ਜਦੋਂ ਸਰਕਾਰ ਦੇ ਨਾਲ ਇਸ ਤਰ੍ਹਾਂ ਦੇ ਫੈਸਲੇ ਕਰਨੇ ਨੇ ਵੀ ਟੱਕਰ 'ਚ ਪੈਣਾ, ਤਾਂ ਸਾਨੂੰ ਉਸ ਵੇਲੇ ਸਾਰੀ ਗੱਲ ਧਿਆਨ 'ਚ ਹੋਣੀ ਚਾਹੀਦੀ ਹੈ, ਹਾਲਤਾਂ ਸਾਡੇ ਧਿਆਨ 'ਚ ਹੋਣੇ ਚਾਹੀਦੇ ਨੇ। ਦੇਖੋ, ਅੰਦੋਲਨ ਲੜਨ ਦਾ ਹਰੇਕ ਹਰ ਇੱਕ ਜਥੇਬੰਦੀ ਦਾ ਆਪਦਾ ਆਪਦਾ ਤਰੀਕਾ ਹੈ, ਆਪਦੀ ਆਪਦੀ ਆਈਡੀਓਲੋਜੀ ਹੈ। ਅਸੀਂ ਕਿਸੇ ਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਤੂੰ ਐਂ ਕਰ ਜਾਂ ਐਂ ਕਰ, ਆਪਦਾ ਆਪਦਾ ਤਰੀਕਾ ਹੈ। ਅਸੀਂ ਤਾਂ ਫਿਰ ਇੱਥੇ ਨੂੰ ਸਾਡਾ ਇਹ ਧਾਰਨਾ ਹੈ ਵੀ ਅਸੀਂ ਕਦੇ ਵੀ ਕਿਸੇ 'ਤੇ, ਚਾਹੇ ਕਿਸੇ ਮੀਡੀਆ ਵਾਲੇ 'ਤੇ, ਚਾਹੇ ਕਿਤੇ ਬੁੱਧੀਜੀਵੀਆਂ 'ਤੇ, ਚਾਹੇ ਕਿਸੇ ਬੇਸਹਾਰੇ 'ਤੇ, ਚਾਹੇ ਕਦੇ ਮਜ਼ਦੂਰਾਂ 'ਤੇ, ਕਿਸੇ 'ਤੇ ਵੀ ਜ਼ਬਰ ਹੋ ਜੇ, ਅਸੀਂ ਫਿਰ ਉਹਦਾ ਐਨਾਲਿਸਿਸ ਕਰਕੇ ਵੀ ਇਹ ਗੱਲ ਕੀ ਹੈ, ਸਾਨੂੰ ਕੀ ਕਰਨਾ ਚਾਹੀਦਾ, ਉਦੋਂ ਅਸੀਂ ਫੀਲਡ 'ਚੋਂ ਕਦੇ ਗੈਰ ਹਾਜ਼ਰ ਨਹੀਂ ਹੋਏ।
ਜੀ, ਇੱਕ ਆਖਰੀ ਸਵਾਲ, ਹੁਣ ਤੁਹਾਡੀ ਕੀ ਰਣਨੀਤੀ ਹੈ?
ਹਾਂ, ਮੈਨੂੰ ਲੱਗਦਾ ਵੀ ਵਧੀਆ ਗੱਲ ਹੈ ਤੇ ਆਖਰੀ ਸਵਾਲ ਕਰਦੇ ਹਾਂ। ਹੁਣ ਸਾਡੀ ਰਣਨੀਤੀ ਇਹ ਹੈ, ਤੁਹਾਨੂੰ ਬੇਨਤੀ ਕਰਦੇ ਹਾਂ ਵੀ ਸ਼ਾਰਟ ਕੱਟ ਕੇ ਖਤਮ ਕਰ ਲਓ, ਅਸੀਂ ਸੰਘਰਸ਼ ਕਰਾਂਗੇ।
ਬਿਲਕੁਲ, ਦੇਖੋ ਸੰਘਰਸ਼ ਕਰਾਂਗੇ, ਲੇਕਿਨ ਜਿਸ ਢੰਗ ਦੇ ਨਾਲ ਲਗਾਤਾਰ ਕਿਸਾਨ ਜਿਹੜੇ ਨੇ ਉਹ ਹਰਿਆਣਾ ਬਾਰਡਰਾਂ ਤੇ ਡਟੇ ਹੋਏ ਨੇ, ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਇਸ S K M ਦੀ ਮੀਟਿੰਗ ਤੋਂ ਬਾਅਦ ਉਹ ਕਿਸਾਨ ਜਿਹੜੇ ਨੇ ਉਹ ਇਸ ਮੀਟਿੰਗ ਨੂੰ ਲੈ ਕੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।